ਅੱਜ food safety ਦੀਆਂ ਗੱਲਾਂ ਹੋਈਆਂ। ਬਹੁਤ ਲਾਹੇਵੰਦ ਐਕਸਪਰਟਸ ਨੇ ਜੋ ਆਪਣੇ ਵਿਚਾਰ ਰੱਖੇ, ਪੀਜੀਆਈ ਤੋਂ ਡਾਕਟਰ ਪੂਨਮ ਖੰਨਾ ਤੇ ਪੈਪਸੀ ਕੋਲਾ ਤੋਂ ਨਿਕ ਬੇਕਰ ਤੋਂ, ਇੰਡਸਟਰੀ ਦੇ ਹੋਰ ਵੀ ਬਹੁਤ ਧੁਰੰਧਰਾਂ ਤੋਂ ਤੇ ਖਾਸ ਤੌਰ ਤੇ ਜੋ food safety ਦੇ ਐਕਸਪਰਟਸ ਆ, ਉਹਨਾਂ ਨੇ ਚਰਚਾ ਕੀਤੀ। ਸਾਡੀ ਜਿਹੜੀ ਕਿਸੇ ਵੀ ਇੱਕ ਇਨਸਾਨ ਦੀ 30 ਤੋਂ 40% ਆਮਦਨ ਆ, ਉਹ ਖੁਰਾਕ ਤੇ ਖਰਚ ਹੁੰਦੀ ਹੈ ਤੇ ਖੁਰਾਕ ਸਾਨੂੰ ਕਿਹੜੀ ਮਿਲਦੀ ਹੈ, ਕਿੱਦਾਂ ਦੀ ਮਿਲਦੀ ਹੈ, ਇਹ 'ਤੇ ਅਸੀਂ ਤਵੱਜੋ ਦਈਏ। ਰਾਈਟ ਈਟ ਖਾਣਾ, ਸਹੀ ਖਾਣਾ ਖਾਣਾ, ਉਹਦੇ ਵਾਸਤੇ ਅਡਲਟ੍ਰੇਸ਼ਨ, ਮਿਕਸਿੰਗ ਨਾ ਹੋਵੇ, ਇਸ ਮਹਿਕਮੇ ਦੀ ਜ਼ਿੰਮੇਵਾਰੀ ਵੀ ਆ। ਤੇ ਉਹਨਾਂ ਨੇ FSSAI ਦੇ ਪ੍ਰਚਾਰ ਵਜੋਂ ਕਾਫੀ ਗਿਆਨ ਵੀ ਵੰਡਿਆ ਕਿ ਸਾਡੀਆਂ ਦੁੱਧ ਵਿੱਚ ਮਿਲਾਵਟ ਆ, ਖਾਣੇ 'ਚ ਮਿਲਾਵਟ ਆ, ਉਹਨੂੰ ਆਪਾਂ ਕਿਵੇਂ ਨੱਥ ਪਾ ਸਕਦੇ ਹਾਂ। ਚਰਚਾਵਾਂ ਹੋਈਆਂ ਤੇ ਅਸੀਂ food security ਨਾਲ ਨਾਲ ਹੁਣ nutritional security ਵੱਲ ਵਧ ਰਹੇ ਹਾਂ, ਤਾਂ ਕਿ ਅਸੀਂ ਆਪਣੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਛੋਟੀਆਂ ਕਲਾਸਾਂ ਤੋਂ ਹੀ ਇਹ ਪੜ੍ਹਾਈਏ ਕਿ nutritional security ਕਿਵੇਂ ਆਉਂਦੀ ਆ।